कहाँ से आए हुए हो मैम आप?
पंजाब से।
पंजाब से। कैसे लग रहा है यहाँ पे आके?
ਅਸੀਂ ਪੰਜਾਬੀ ਬੋਲਦੇ ਹਾਂ ਜੀ, ਅਸੀਂ ਤਾਂ ਪਿਓਰ।
पंजाबी बोलते पंजाबी तो हमें भी आती है, तो फिर पंजाबी में ही बात करते हैं।
ਅਸੀਂ ਹਿੰਦੀ ਨਹੀਂ ਬੋਲਦੇ। ਹਾਂਜੀ।
ਕਿਵੇਂ ਲੱਗਿਆ ਜੀ ਤੁਹਾਨੂੰ ਸੋਲਨ?
ਬਹੁਤ ਵਧੀਆ।
ਵਧੀਆ ਲੱਗਿਆ? ਓਕੇ। ਕੀ ਖਾਸ ਵਧੀਆ ਲੱਗਿਆ ਇੱਥੇ? ਹਰਿਆਲੀ ਜ਼ਿਆਦੇ ਹੈ?
ਹਰਿਆਲੀ, ਇੰਨੇ ਸੋਹਣੇ ਪਹਾੜ, ਇੰਨੇ ਵਧੀਆ ਸਾਨੂੰ ਮਿਲਵਰਤਨ ਵਾਲੇ ਲੋਕ, ਜਿਨ੍ਹਾਂ ਨੇ ਸਾਡੀ ਸੇਵਾ ਕੀਤੀ ਕਿ ਸਾਡੇ ਨਾਲ ਇੰਨੇ ਸੋਹਣੇ ਮਤਲਬ ਕਿ ਉਹਨਾਂ ਦੇ ਉਹ ਰਿਲੇਸ਼ਨ ਬਣੇ ਨੇ, ਬਹੁਤ ਵਧੀਆ ਸਾਨੂੰ ਲੱਗਿਆ। ਤੇ ਸਾਰੀਆਂ ਸਹੇਲੀਆਂ ਨਾਲ ਆਈਆਂ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰੀਆਂ ਸਹੇਲੀਆਂ ਦੇ ਨਾਲ ਅਸੀਂ ਖੁਸ਼ੀ ਮਨਾਈ ਅੱਜ। ਅਸੀਂ ਬਰਥਡੇ ਕੇਕ ਵੀ ਕੱਟਿਆ ਅੱਜ।
ਅੱਛਾ ਅੱਛਾ ਬਹੁਤ ਵਧੀਆ।
ਤੇ ਸਾਡੀ ਫਰੈਂਡ ਦਾ ਜਨਮ ਦਿਨ ਸੀਗਾ ਤੇ ਕੁਦਰਤੀ ਅਸੀਂ ਸ਼ਿਮਲੇ ਆਏ ਹੋਏ ਸੀ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ।
ਹਾਂਜੀ। ਮੈਮ, ਮੈਂ ਤੁਹਾਨੂੰ ਚੈਨਲ 'ਤੇ ਵੀ ਦੇਖਿਆ। ਕਿਹੜਾ ਚੈਨਲ ਹੈ ਤੁਹਾਡਾ?
Punjabi virsa ਨਿਰਮਲ ਕੌਰ ਨਿੰਮੀ।
ਤੁਸੀਂ ਲੋਕ ਬੋਲੀਆਂ ਤਾਂ ਸ਼ਾਇਦ ਲੋਕ ਗੀਤ, ਲੰਬੀ ਹਿੱਕ ਵਾਲੇ ਗੀਤ ਤੁਸੀਂ ਬਹੁਤ ਗਾਉਂਦੇ ਹੋ ਨਾ?
ਹਾਂਜੀ।
ਬਹੁਤ ਸੋਹਣੇ ਸੋਹਣੇ ਮੈਂ ਤੁਹਾਡੇ ਵੇਖੇ ਨੇ ਅੱਗੇ ਵੀਡੀਓਜ਼ ਵਗੈਰਾ। ਕਿਹੜਾ ਚੈਨਲ ਹੈ ਮੈਮ, ਪਲੀਜ਼ ਦੱਸੋ ਸਾਨੂੰ।
Punjabi virsa Nirmal Kaur Nimmi.
ਹਾਂਜੀ ਮੈਮ, ਦੂਸਰਾ ਚੈਨਲ ਕੌਣ ਸਾ ਹੈ?
ਚੈਨਲ ਮੇਰਾ ਤੁਹਾਨੂੰ ਦੱਸਿਆ ਕਿ Punjabi virsa Nirmal Kaur Nimmi.
ਹਾਂਜੀ ਹਾਂਜੀ।
ਤੇ ਦੂਜਾ ਚੈਨਲ ਹੈ ਮੇਰਾ ਮਹਿਕ ਦੀਆਂ ਤੰਦਾਂ।
ਅੱਛਾ ਜੀ, ਅੱਛਾ।
ਤੁਸੀਂ ਜ਼ਰੂਰ ਦੇਖਿਓ। ਲੋਕ ਬੋਲੀਆਂ, ਲੋਕ ਗੀਤ, ਸਿੱਠਣੀਆਂ ਤੇ ਤੁਹਾਨੂੰ ਮੇਰਾ ਪੰਜਾਬੀ ਵਿਰਸੇ ਤੇ ਮਿਲਣਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮਹਿਕ ਦੀਆਂ ਤੰਦਾਂ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੀ ਵੀ ਮਤਲਬ ਕਿ ਕਿਤੇ ਅਸੀਂ ਘੁੰਮਣ ਜਾਂਦੇ ਹਾਂ, ਕਿਤੇ ਸਾਡੀ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਦੀਆਂ ਨੇ, ਅਸੀਂ ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਜਾਂਦੇ ਹਾਂ ਤੇ ਤੁਹਾਨੂੰ ਉਹ ਵਾਲੀਆਂ ਵੀਡੀਓ ਮਿਲਿਆ ਕਰਨਗੀਆਂ।
ਹਾਂਜੀ। ਓਕੇ।
ਤੇ ਚੈਨਲ ਨੂੰ ਤੁਸੀਂ ਜ਼ਰੂਰ ਦੇਖਣਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੇ ਅਸੀਂ ਹੋਰ ਵੀ ਬਹੁਤ ਸੋਹਣੇ ਸੋਹਣੇ ਵੀਡੀਓ ਤੁਹਾਡੇ ਲਈ ਮਤਲਬ ਕਿ ਪਾਇਆ ਕਰਾਂਗੇ ਤੇ ਸੋਹਣੇ ਸੋਹਣੇ ਜਗ੍ਹਾ ਦੇ ਵਿੱਚ ਅਸੀਂ ਘੁੰਮਣ ਜਾਂਦੇ ਹਾਂ। ਤੇ ਸਾਡਾ ਬਹੁਤ ਸੋਹਣਾ ਗਰੁੱਪ ਬਣਿਆ ਹੋਇਆ ਸਾਰੀਆਂ ਭੈਣਾਂ ਦਾ।
ਓਕੇ ਓਕੇ ਓਕੇ। ਅੱਛਾ ਅੱਛਾ। ਮੈਮ, ਇੱਕ ਗੱਲ ਦੱਸਾਂ ਤੁਹਾਨੂੰ ਮੈਂ?
ਹਾਂਜੀ।
ਵੈਸੇ ਮੈਂ ਤੁਹਾਡਾ ਚੈਨਲ ਨਾ, ਮੈਂ ਤੁਹਾਨੂੰ ਜਾਣਦੀ ਤੇ ਨਹੀਂ ਹੈਗੀ, ਮੈਂ ਤੁਹਾਡਾ ਚੈਨਲ ਨਾ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੋਇਆ। ਬੜੇ ਸੋਹਣੇ ਤੁਸੀਂ ਲੰਮੀਆਂ ਹਿੱਕਾਂ ਵਾਲੇ ਗੀਤ, ਦੋਹੇ, ਪੁਰਾਣਾ ਜਿੱਦਾਂ ਪੁਰਾਣੇ ਆਪਣਾ ਵਿਰਸਾ ਹੈਗਾ, ਉਹਨੂੰ ਤੁਸੀਂ ਜਾਗਰੂਕ ਕਰ ਰਹੇ ਹੋ। ਲੇਕਿਨ ਮੈਂ ਤੁਹਾਡਾ ਨਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ ਚੀਜ਼ ਦੇ ਵਿੱਚ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਆ ਰਹੇ ਹੋ। ਉਸ ਵਿਰਸੇ ਨੂੰ ਤੁਸੀਂ ਸੰਭਾਲਿਆ ਹੋਇਆ। ਪੁਰਾਣੇ ਜ਼ਮਾਨੇ ਨੇ ਜਿਵੇਂ ਚੀਜ਼ਾਂ ਨੇ, ਉਹ ਤੁਸੀਂ ਦਿਖਾਉਂਦੇ ਹੋ ਤਾਂ ਕਿ ਜੋ ਹੁਣ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਪਤਾ ਚੱਲੇ ਹੈ ਨਾ ਪੁਰਾਣਾ ਵਿਰਸਾ ਸਾਡਾ ਕੀ ਹੈ। ਸੋ ਧੰਨਵਾਦ ਕਰਦੇ ਹਾਂ ਮੈਮ ਤੁਹਾਡਾ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ ਕਿ ਤੁਸੀਂ ਇੰਨਾ ਮਾਣ ਸਤਿਕਾਰ ਸਾਨੂੰ ਪਿਆਰ ਦਿੱਤਾ।
ਹਾਂਜੀ। ਹਾਂਜੀ ਹਾਂਜੀ।
ਤੇ ਪਰਮਾਤਮਾ ਤੁਹਾਨੂੰ ਬਹੁਤ ਖੁਸ਼ ਰੱਖੇ। ਵਾਹਿਗੁਰੂ ਦੁਆਵਾਂ ਸਾਡੇ ਵੱਲੋਂ ਤੁਹਾਨੂੰ।
ਹਾਂਜੀ ਹਾਂਜੀ। ਹਾਂਜੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ ਜੀ। ਬਹੁਤ ਵਧੀਆ ਲੱਗ ਰਿਹਾ ਮੈਨੂੰ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਪਿਆਰ।
ਧੰਨਵਾਦ ਜੀ, ਧੰਨਵਾਦ।
ਧੰਨਵਾਦ।